ਦੀਨੁ ਬਿਸਾਰਿਓ ਰੇ ਦਿਵਾਨੇ ਦੀਨੁ ਬਿਸਾਰਿਓ ਰੇ।
ਦੀਨੁ ਬਿਸਾਰਿਓ ਰੇ ਦੀਵਾਨੇ ਦੀਨੁ ਬਿਸਾਰਿਓ ਰੇ। ਦੀਵਾਨਾ ਮਾਇਆ ਦਾ ਦੀਵਾਨਾ ਹੁੰਦਾ ਹੈ। ਮਾਇਆ ਕੇ ਦੀਵਾਨੇ ਪ੍ਰਾਣੀ ਝੂਠ ਠਗੋਰੀ ਪਾਈ। ਉਹ ਤੈਂ ਦੀਨ ਸੱਚ ਕਿਉਂ ਵਿਸਾਰਤਾ ਮਾਇਆ ਦੇ ਦੀਵਾਨੇ ਹੋ ਕੇ? ਦੀਵਾਨਾ ਮਾਇਆ ਦਾ ਸੱਚ ਵਿਸਾਰਿਆ ਹੋਇਆ। ਆਹ ਸਰੀਰ ਮਾਇਆ ਹੈ, ਇਹਦਾ ਦੀਵਾਨਾ ਹੋ ਕੇ ਸੱਚ ਵਿਸਾਰਤਾ। ਇਹਦੇ ਆਲੇ ਦੁਆਲੇ ਘੁੰਮੀ ਜਾਂਦਾ। ਹਾਂਜੀ।
ਪੇਟੁ ਭਰਿਓ ਪਸੂਆ ਜਿਉ ਸੋਇਓ ਮਨੁਖ ਜਨਮ ਹੈ ਹਾਰਿਓ।
ਉਹ ਸਰੀਰ ਵਾਸਤੇ ਪੇਟ ਭਰਨਾ ਹੀ ਪੈਣਾ। ਪੇਟ ਭਰ ਲਿਆ।
ਪਸੂਆਂ ਜਿਉ ਸੋਇਓ।
ਪਸ਼ੂ ਵਾਂਗੂ ਸੌਂ ਲਿਆ।
ਮਨੁੱਖ ਜਨਮ ਹੈ ਹਾਰਿਓ।
ਮਨੁੱਖਾ ਜਨਮ ਹਾਰਤਾ। ਜੇ ਇਹੀ ਕੰਮ ਕੀਤਾ ਨਾ, ਜਿਹਨੇ ਪੇਟ ਹੀ ਭਰਿਆ ਪਸ਼ੂ ਹੈ ਉਹ। ਪਸ਼ੂ ਹੀ ਹੈ ਨਾ। ਇਸੇ ਨੂੰ ਕਿਹਾ ਸੀ, ਪਸ਼ੂ ਮਰੈ 10 ਕਾਜ ਸਵਾਰੈ। ਸਰੀਰ ਕਰਕੇ ਪਸ਼ੂ ਹੀ ਹੈ, ਜਿਹੜਾ ਸਰੀਰ ਨਾਲ ਜੁੜਿਆ ਪਸ਼ੂ ਹੀ ਹੈ ਉਹ। ਖਾ ਲਿਆ, ਸੌਂ ਲਿਆ, ਖਾ ਲਿਆ, ਸੌਂ ਲਿਆ, ਪਸ਼ੂ ਹੀ ਹੈ। ਜੇ ਇਹ ਕੰਮ ਹੈ, ਫਿਰ ਇਹ ਪਸ਼ੂ ਹੀ ਹੈ, ਪਸ਼ੂਆ ਜਿਉ ਸੋਇਓ। ਜੇ ਇਹ ਮਰਦਾ ਹੈ ਨਾ ਸਰੀਰ ਕਰਕੇ, ਮਨ ਤਾਂ ਮਰਿਆ ਹੀ ਨਹੀਂ ਨਾ ਹੈ, ਫਿਰ ਤਾਂ ਪਸ਼ੂ ਹੀ ਮਰਿਆ ਨਾ। ਭਗਤ ਦਾ ਮਨ ਮਰਿਆ, ਪਸ਼ੂ ਦਾ ਸਰੀਰ ਮਰਿਆ। ਇਹ ਤਾਂ 10 ਕੰਮ ਆਉਂਦਾ ਸਰੀਰ, ਸਰੀਰ ਕੰਮ ਆ ਜਾਂਦਾ, ਉਹ ਨਹੀਂ ਆਉਂਦਾ। ਭਗਤ ਦਾ ਸਰੀਰ ਕਰਕੇ ਵੀ ਨਹੀਂ ਮਰਿਆ, ਉਹਨੇ ਸਰੀਰ ਛੱਡਿਆ। ਮਰਿਆ ਨਹੀਂ ਹੈ, ਛੱਡਿਆ ਉਹਨੇ ਤਾਂ, ਤੇ ਜਿਉਂਦੇ ਛੱਡਿਆ ਹੋਇਆ ਸੀ ਉਹਦਾ ਤਾਂ। ਮਰਦਾ ਛੱਡਣ ਦਾ ਮਤਲਬ ਹੋਰ ਹੈ। ਜਿਹੜਾ ਮਾਰ ਕੁੱਟ ਕੇ ਛਡਾਵੇ ਉਹ ਮਰਿਆ, ਜਿਹਨੂੰ ਕੁੱਟ ਮਾਰ ਕੇ ਛਡਾਇਆ ਜਾਵੇ ਉਹ ਮਰਿਆ। ਜਿਹੜਾ ਆਪੇ ਛੱਡ ਦੇਵੇ ਜਿਉਂਦਾ, ਉਹ ਮੁਕਤ ਹੈ। ਹਾਂਜੀ।
ਪੇਟੁ ਭਰਿਓ ਪਸ਼ੂਆਂ ਜਿਉ ਸੋਇਓ ਮਨੁਖ ਜਨਮ ਹੈ ਹਾਰਿਓ।
ਹਾਂ।
ਸਾਧ ਸੰਗਤ ਕਬਹੂ ਨਹੀਂ ਕੀਨੀ ਰਚਿਓ ਧੰਦੇ ਝੂਠ।
ਸਾਧ ਸੰਗਤ ਕਦੇ ਕੀਤੀ ਨਹੀਂ, ਝੂਠ ਦੇ ਧੰਦੇ 'ਚ ਰਚਿਆ ਹੋਇਆ। ਜਾਂ ਸੱਚ ਨਾਲ ਨਹੀਂ ਜੁੜਿਆ ਕਦੇ, ਸੱਚ ਦੱਸਣ ਵਾਲੇ ਜਿਹੜੇ ਨੇ ਉਹਨਾਂ ਕੋਲ ਬੈਠਿਆ ਹੀ ਨਹੀਂ ਕਦੇ। ਮਨ ਨੂੰ ਸਾਧਨਾ, ਮਨ ਨੂੰ ਸਾਧਿਆ ਹੀ ਨਹੀਂ ਕਦੇ। ਜੇ ਸਾਧ ਸੰਗਤ ਕਰਦਾ, ਮਨ ਸਾਧਦਾ ਆਪਣਾ, ਮਨ ਨੂੰ ਸਮਝਾਉਂਦਾ ਆਪਣੇ ਨੂੰ। ਝੂਠ ਦੇ ਧੰਦੇ 'ਚ ਰਚਿਆ। ਹਾਂਜੀ।
ਸੁਆਨ ਸੂਕਰ ਬਾਇਸ ਜਿਵੇਂ ਭਟਕਤ ਚਾਲਿਓ ਊਠ।
ਬਸ ਸੁਆਨ ਕੁੱਤਾ ਕਹਿ ਲਓ, ਚਾਹੇ ਸੂਰ ਕਹਿ ਲਓ, ਬਸ ਇਹੀ ਪ੍ਰਵਿਰਤੀ ਰਹੀ। ਕੁੱਤਾ ਲੋਭੀ ਹੁੰਦਾ ਹੈ, ਸੂਕਰ ਜ਼ਿਆਦਾ ਬੱਚਿਆਂ ਦੇ ਵਿੱਚ ਧਿਆਨ ਹੁੰਦਾ, ਜ਼ਿਆਦਾ ਬੱਚਿਆਂ 'ਚ ਧਿਆਨ ਹੋਣਾ, ਜ਼ਿਆਦਾ ਬੱਚੇ ਹੋਣੇ, ਇਹ ਸੂਕਰ ਦੀ ਜੂਨ ਕਹਿੰਦੇ ਨੇ ਨਾ, ਸੂਕਰ ਜੋਨ ਬਲ ਬਲ ਉਤਰੈ।
ਬਾਇਸ ਜਿਵੇਂ ਭਟਕਤ ਚਾਲਿਓ।
ਬਾਇਸ ਇਹਨਾਂ ਵਾਂਗੂ।
ਭਟਕਤ ਚਾਲਿਓ।
ਬਾਇਸ
ਭਟਕਤ ਚਾਲਿਓ। ਜਿਵੇਂ
ਮੈਂ ਭਟਕਦਾ ਹੀ ਚਲਾ ਗਿਆ, ਉੱਠ ਗਿਆ। ਭਟਕਦਾ ਰਿਹਾ ਸਾਰੀ ਜ਼ਿੰਦਗੀ, ਭਟਕਦਾ ਫਿਰਦਾ ਰਿਹਾ, ਆਖਰ ਉੱਠ ਕੇ ਚਲਾ ਗਿਆ। ਜਾਣਾ ਹੀ ਸੀ। ਉੱਠ ਕੇ ਉਹ ਗਿਆ ਜਿਹੜਾ ਬੈਠਾ ਸਾਹ ਲੈਂਦਾ ਸੀ। ਉੱਠ ਕੇ ਕੌਣ ਗਿਆ? ਉੱਠ ਕੇ ਹੰਸ ਗਿਆ। ਬੈਠਾ ਪੱਖੀ, ਨਾਨਕ ਬੈਠਾ ਪੱਖੈ ਲੰਮੇ ਸੇਵੇ ਦਰ ਖੜਾ। ਉਹ ਚੱਲੇ, ਉਹ ਗਿਆ। ਹਾਂ।
ਆਪਸ ਕੋ ਦੀਰਘ ਕਰ ਜਾਣੇ, ਔਰਨ ਕੋ ਲਗ ਮਾਤ।
ਆਪ ਨੂੰ ਤਾਂ ਬਹੁਤ ਬੜਾ ਜਾਣਦਾ, ਸੰਤ ਸਾਰੇ ਜਾਣਦੇ ਹੀ ਨੇ। ਔਰਾਂ ਨੂੰ ਲਗ ਮਾਤਰੇ ਜਾਣਦਾ। ਲਗਾ ਮਾਤਰ ਵੀ ਤਾਂ ਐਵੇਂ ਜਿਵੇਂ ਸਿਹਾਰੀਆਂ ਬਿਹਾਰੀਆਂ ਜਾਣਦਾ ਦੂਜਿਆਂ ਨੂੰ, ਲਾਵਾਂ ਔਂਕੜ, ਆਪ ਨੂੰ ਪੂਰਾ ਜਾਣਦਾ। ਹਾਂ।
ਮਨਸਾ ਬਾਚਾ ਕਰਮਨਾ ਮੈਂ ਦੇਖੇ ਦੋਜਕ ਜਾਤ।
ਮਨਸਾ ਬਾਚਾ ਕਰਮਨਾ ਦਾ ਪ੍ਰਚਾਰ ਕਰਨ ਵਾਲੇ ਨੇ ਨਾ, ਮਨ ਦੀ ਇੱਛਾ, ਮਨ ਦੀ ਇੱਛਾ ਨਹੀਂ ਗਈ, ਬਾਚਾ ਕਰਮਨਾ, ਬਚਨ ਵੀ ਕਰਦੇ ਨੇ, ਮਨ ਦੀ ਇੱਛਾ ਵੀ ਹੈ, ਕਰਮ ਵੀ ਕਰਦੇ ਨੇ, ਕਰਮ ਕਾਂਡੀ ਵੀ ਨੇ। ਇਹ ਸਾਰੇ ਦੋਜਕ ਜਾ ਪੰਡਤ ਨੇ ਇਹ।
ਮੈਂ ਦੇਖੇ ਦੋਜਕ ਜਾਤ।
ਮੈਂ ਦੇਖੇ ਦੋਜਕ ਜਾਤ, ਮੈਨੂੰ ਦੀਂਹਦੇ ਨੇ ਦੋਜਕ ਜਾ ਰਹੇ। ਜਾਂਦੇ ਦੇਖੇ ਵੀ ਨੇ, ਜਾ ਵੀ ਰਹੇ ਨੇ। ਮੈਂ ਦੋਜਕ ਜਾਂਦੇ ਦੇਖੇ ਨੇ। ਹਾਂ।
ਕਾਮੀ ਕ੍ਰੋਧੀ ਚਾਤਰੀ ਬਾਜੀਗਰ ਬੇਕਾਮ।
ਕਾਮੀ ਕ੍ਰੋਧੀ, ਦੇਖੋ ਕਬੀਰ ਕਹਿੰਦਾ ਮੈਂ ਦੇਖੇ ਨੇ, ਪਤਾ ਹੁੰਦਾ ਵੀ ਉਹ ਕਿਆ ਹੈ। ਜਿਹੜੇ ਸੰਤ ਮਹਾਂਪੁਰਖ ਨੇ ਸਾਰੇ ਦੋਜਕ ਗਏ ਨੇ, ਜਾਣਗੇ ਉਹ, ਕਿਉਂਕਿ ਕਾਨੂੰਨ ਕਹਿੰਦਾ ਇਹ ਗੁਰਬਾਣੀ ਦਾ, ਪੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀਨ, ਅੰਤਕਾਲ ਕਾਤੀ ਕਟਿਓ ਬਾਸ ਨਰਕ ਮੋ ਲੀਨ। ਉਹ ਡਾਕਟਰ ਤੁਹਾਡਾ ਸੈਂਪਲ ਲੈਂਦਾ, ਉਹ ਟੈਸਟ ਆ ਜਾਂਦਾ, ਇਹਨੂੰ ਮਲੇਰੀਆ, ਉਹ ਕਹਿੰਦਾ ਮਲੇਰੀਆ। ਸਾਡੇ ਕੋਲ ਗੁਰਬਾਣੀ ਟੈਸਟ ਹੈ, ਇਹਦੇ ਆਧਾਰ ਤੇ ਅਸੀਂ ਕਹਿੰਦੇ ਹਾਂ ਜੋ ਉਹਨਾਂ ਨੇ ਕਿਹਾ ਗੁਰਮਤਿ ਦੇ ਖਿਲਾਫ ਹੈ। ਉਹਨਾਂ ਨੇ ਕੀਤਾ ਕੀ ਸੀ? ਉਹ ਫਰਾਡ ਕੀਤਾ ਸੀ। ਫਰਾਡ ਵਾਲੇ ਕੀ ਹੁੰਦੇ ਨੇ? ਪੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀਨ, ਲੋਕੇ ਮਗਰ ਲਾਏ ਸੀ, ਦਿੱਤਾ ਤਾਂ ਕੁਝ ਨਹੀਂ, ਨਾ ਉਹਨਾਂ ਨੂੰ ਆਪ ਮਿਲਿਆ। ਜਿਹੜੇ ਮਾਲਾ ਫੇਰਦੇ ਸੀ, ਉਹ ਸਾਰੇ ਹੀ ਗੁਰਮਤਿ ਤੋਂ ਸੱਖਣੇ ਸੀ। ਉਹ ਮਾਲਾ ਤਾਂ ਡੁੱਬ ਗਿਆ। ਉਹ ਤਾਂ ਕਬੀਰ ਮਾਲਾ ਫੇਰਦਾ ਫੇਰਦਾ ਕਹਿੰਦਾ, ਸਗਲ ਜਨਮ ਸ਼ਿਵਪੁਰੀ ਗਵਾਇਆ। ਜਿਹੜਾ ਮਾਲਾ ਫੇਰਦਾ ਉਹਦਾ ਜਨਮ ਗਵਾਇਆ ਗਿਆ, ਪੱਕੀ ਗੱਲ ਹੈ। ਉਹਦਾ ਗਵਾਇਆ ਗਿਆ ਸੀ, ਉਹਨੇ ਛੱਡਤੀ ਮਾਲਾ। ਤੇ ਜਿਹੜੇ ਇਹਨਾਂ ਨੇ ਨਹੀਂ ਛੱਡੀ, ਉਹਨਾਂ ਦਾ ਗਵਾਇਆ ਗਿਆ, ਉਹ ਲਾਗੂ ਹੋ ਗਈ ਪੰਕਤੀ, ਕਾਨੂੰਨ ਲਾਗੂ ਹੋ ਗਿਆ। ਪੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀਨ, ਇਹੀ ਕੁਝ ਕੀਤਾ ਸੀ। ਅੰਤਕਾਲ ਕਾਤੀ ਕਟਿਓ ਬਾਸ ਨਰਕ ਮੋ ਲੀਨ। ਐ ਦੇਖੇ ਦੋਜਕ ਜਾਤ ਹੈ, ਇਹ ਦੇਖ ਕੇ ਕਹੀ ਹੋਈ ਗੱਲ ਹੈ।
ਕਿਉਂਕਿ ਸੋ ਬੋਲੇ ਜੋ ਪੇਖੇ ਅੱਖੀਂ। ਇਹਨੂੰ ਦੇਖ ਕੇ ਸਮਝ ਕੇ ਹੀ ਅਸੀਂ ਕਹਿ ਰਹੇ ਹਾਂ ਕਿ ਉਹ ਗਏ ਨੇ। ਸਿੰਪਟਮ ਜੋ ਹੈ ਉਹਨਾਂ ਦੇ, ਉਹਨਾਂ 'ਚ ਇਹੀ ਸਿੰਪਟਮ ਨੇ, ਉਹ ਵੀ ਉੱਥੇ ਗਏ ਨੇ। ਹਾਂਜੀ।
ਕਾਮੀ ਕ੍ਰੋਧੀ ਚਾਤਰੀ ਬਾਜੀਗਰ ਬੇਕਾਮ, ਨਿੰਦਾ ਕਰਤੇ ਜਨਮ ਸਿਰਾਨੋ, ਕਬਹੂ ਨਾ ਸਿਮਰਿਓ ਰਾਮ।
ਕਾਮੀ ਕ੍ਰੋਧੀ ਚਾਤਰੀ ਬੜੇ ਚਤੁਰ ਨੇ।
ਬਾਜੀਗਰ ਬੇਕਾਮ।
ਬਾਜੀਗਰ ਉਹ ਹੁੰਦੇ ਨੇ ਜਿਹੜੇ ਇਧਰੋਂ ਇਧਰ ਹੋ ਜਾਣ, ਇਧਰੋਂ ਇਧਰ। ਮਤਲਬ ਹੈ ਜਿੱਧਰੋਂ ਹਾਰਦੇ ਹੋਣ ਦੂਏ ਪਾਸੇ ਹੋ ਜਾਣ ਟੱਪ ਕੇ। ਪਲਟੀ ਮਾਰਦੇ ਨੇ ਨਾ ਬਾਜੀਗਰ। ਤੇ ਬਾਜੀਗਰ ਡੰਕ ਵਜਾਈ ਸਭ ਖਲਕ ਤਮਾਸ਼ੇ ਆਈ।
ਵੀ ਜਿੱਧਰ ਬਾਜੀ ਹੋਵੇ।
ਬਾਜੀਗਰ ਦੀ ਗੱਲ ਨਹੀਂ ਸਮਝ ਆਉਂਦੀ ਹੁੰਦੀ। ਉਹਨੂੰ ਠੱਗ ਵੀ ਕਿਹਾ ਜੇ ਬਾਜੀਗਰ ਹੈ। ਹਾਂ, ਠੱਗ ਜੱਗ ਕੋ ਠਗੌਰੀ ਲਾਈ। ਆਹੋ।
ਜਿੱਧਰ ਬਾਜੀ
ਬਾਜੀਗਰ ਡੰਕ ਵਜਾਈ ਸਭ ਖਲਕ ਤਮਾਸ਼ੇ ਆਈ। ਬਾਜੀਗਰ ਸੁਆਂਗ ਸਕੇਲਾ ਆਪਣੇ। ਇਹ ਜਿਹੜਾ ਪਰਪੰਚ ਹੈ, ਇਹ ਸੰਸਾਰ ਪਰਪੰਚ ਹੈ। ਇਹ ਉਹਨੇ ਪਰਪੰਚ ਰਚਿਆ, ਪਰ ਪਰਉਪਕਾਰ ਵਾਸਤੇ ਰਚਿਆ ਪਰਪੰਚ। ਬਾਜੀਗਰ ਬੇਕਾਮ।
ਬੇਕਾਮ।
ਹਾਂ।
ਨਿੰਦਾ ਕਰਤੇ ਜਨਮ ਸਿਰਾਨੋ, ਕਬਹੂ ਨਾ ਸਿਮਰਿਓ ਰਾਮ।
ਬੇਮਤਲਬ, ਬੇਕਾਮ ਦਾ ਬੇਮਤਲਬ, ਬੇਮਤਲਬ ਨਿੰਦਾ ਕਰਨੀ। ਬਾਜੀਗਰ
ਨਿੰਦਾ ਕਰਤੇ ਜਨਮ ਸਿਰਾਨੋ, ਕਬਹੂ ਨਾ ਸਿਮਰਿਓ ਰਾਮ।
ਨਿੰਦਾ ਕਰਦੇ ਰਹਿੰਦੇ ਨੇ ਸਿਰਫ, ਜਨਮ ਸਾਰਾ ਬੀਤ ਗਿਆ ਨਿੰਦਾ ਕਰਦੇ।
ਕਬਹੂ ਨਾ ਸਿਮਰਿਓ ਰਾਮ।
ਕਬਹੂ ਨਾ ਸਿਮਰਿਓ ਰਾਮ। ਜੇ ਸੱਚ ਦੀ ਨਿੰਦਾ ਕਰਦੇ ਨੇ, ਜਾਂ ਸੱਚ ਫੜ ਲੈਂਦਾ, ਫਿਰ ਦੂਏ ਪਾਸੇ ਹੋ ਜਾਂਦੇ ਨੇ। ਜਾਂ ਹਾਰਦੇ ਨੇ ਚਰਚਾ 'ਚ, ਦੂਏ ਪਾਸੇ ਹੋ ਜਾਂਦੇ ਨੇ। ਹਾਂ।
ਕਹਿ ਕਬੀਰ ਚੇਤੇ ਨਹੀਂ, ਮੂਰਖ ਮੁਗਧ ਗਵਾਰ, ਰਾਮ ਨਾਮ ਜਾਣਿਓ ਨਹੀਂ, ਕੈਸੇ ਉਤਰਸ ਪਾਰ।
ਕਹਿ ਕਬੀਰ ਚੇਤੇ ਨਹੀਂ, ਚੇਤਦਾ ਨਹੀਂ। ਕਬੀਰ ਕਹਿੰਦਾ ਜਾਗਦਾ ਨਹੀਂ ਇਹ ਆਦਮੀ। ਕਿਉਂ ਨਹੀਂ ਚੇਤਦਾ? ਹੇ ਮੂਰਖ ਮੁਗਧ ਗਵਾਰ, ਤੂੰ ਕਿਉਂ ਨਹੀਂ ਚੇਤਦਾ? ਜਾਗਦਾ ਕਿਉਂ ਨਹੀਂ? ਚੇਤੇ ਨਹੀਂ, ਜਾਗਦਾ ਕਿਉਂ ਨਹੀਂ? ਤੂੰ ਕਿਉਂ ਇਹਨਾਂ ਕੰਮਾਂ 'ਚ ਲੱਗਿਆ? ਅਸਲ ਦੇ ਵਿੱਚ ਜਿਹੜੇ ਕਬੀਰ ਨਾਲ ਚਰਚਾ ਕਰਨ ਵਾਲੇ ਸੀ, ਉਹਨਾਂ ਦੀ ਸਾਰੀ ਗੱਲ ਦੱਸੀ ਹੈ। ਕਾਸ਼ੀ ਵਿੱਚ ਰਹਿੰਦੇ ਸੀ, ਪੰਡਤ ਰਹਿੰਦੇ ਸੀ, ਚਰਚਾ ਕਰਨ ਆਉਂਦੇ ਸੀ। ਅੱਧੀ ਗੱਲ ਤਾਂ ਉਹ ਸੱਚ ਦੀ ਕਹਿੰਦੇ ਹੀ ਨੇ ਪੰਡਤ ਵੀ। ਹਾਂ, ਅਸੀਂ ਵੀ ਇਹੀ ਕਹਿੰਦੇ ਹਾਂ ਵੀ ਪਰਮੇਸ਼ਰ ਦੇ ਕੀਤੇ ਸਭ ਕੁਝ ਹੁੰਦਾ। ਲੈ, ਪਲਟ ਕੇ ਦੂਏ ਪਾਸੇ ਆ ਗਏ। ਵੇਦ ਵਾਲੀ ਗੱਲ ਕਹਿਣੀ, ਉਹ ਮੰਨ ਲੈਣੀ, ਪੁੰਨ ਪਾਪ ਨੂੰ ਫੇਰ ਮੰਨ ਲੈਣਾ। ਬਾਜੀਗਰ ਬਣ ਗਏ ਨਾ। ਨਹੀਂ ਜੀ, ਪੁੰਨ ਪਾਪ ਵੀ ਹੈ, ਹੁਕਮ ਵੀ ਹੈ, ਪੁੰਨ ਪਾਪ ਵੀ ਹੈ। ਤੇ ਬਾਜੀਗਰ ਨਹੀਂ ਤੇ ਹੋਰ ਕੀ ਨੇ? ਜਦੇ ਪਲਟੀ ਦੂਏ ਪਾਸੇ ਮਾਰ ਦੇਣੀ। ਉਹ ਪਲਟੀਆਂ ਮਾਰੀਆਂ ਹੋਈਆਂ ਨੇ ਇਹ, ਇੱਕ ਥਾਂ ਖੜ੍ਹੇ ਨਹੀਂ ਹੈ ਥਿਰ ਹੋ ਕੇ। ਸੱਚ ਤੇ ਖੜ੍ਹਨਾ, ਬਾਜੀ ਪਲਟੀ ਨਹੀਂ ਮਾਰਦਾ ਸੱਚ ਵਾਲਾ, ਥਿਰ ਹੋ ਕੇ ਖੜ੍ਹਦਾ ਉੱਥੇ, ਪੈਰ ਗੱਡ ਕੇ ਖੜ੍ਹਦਾ ਉਹ। ਉਹ ਪੈਰ ਗੱਡ ਕੇ ਨਹੀਂ ਖੜ੍ਹਦੇ ਹਨ ਇੱਕ ਥਾਂ, ਝੂਠੇ ਜਿਹੜੇ ਹੁੰਦੇ ਨੇ। ਹਾਂ।
ਕਹਿ ਕਬੀਰ ਨਹੀਂ ਮੂਰਖ ਮੁਗਧ ਗਵਾਰ।
ਮੂਰਖ ਮੁਗਧ ਗਵਾਰ, ਨਹੀਂ ਜਾਗਦਾ। ਰਾਮ ਨਾਮ
ਜਾਣਿਓ ਨਹੀਂ।
ਜਾਣਿਆ ਹੀ ਨਹੀਂ। ਰਾਮ ਨਾਮ ਜਾਣਨਾ, ਜਪਣਾ ਬਾਅਦ ਚ, ਪਹਿਲਾਂ ਜਾਣਨਾ ਹੀ ਜਪਣਾ। ਇਹ ਜਪਣ ਲੱਗੇ, ਜਾਣਿਆ ਹੈ ਨਹੀਂ।
ਕੈਸੇ ਉਤਰਸ ਪਾਰ।
ਰਾਮ ਨਾਮ ਜਾਣਿਓ ਨਹੀਂ, ਕੈਸੇ ਉਤਰਸ ਪਾਰ। ਰਾਮ ਨਾਮ ਜਪਣਾ ਨਹੀਂ ਸੀ, ਜਾਣਨਾ ਸੀ। ਜਾਣਨਾ ਹੀ ਜਪਣਾ ਹੈ ਸਾਡਾ। ਜਿਹੜੇ ਜਪਦੇ ਨੇ ਜਾਣਦੇ ਨਹੀਂ ਹਨ, ਜਿਹੜੇ ਜਾਣਦੇ ਨੇ ਜਪਦੇ ਨੇ। ਜਾਣਨਾ ਹੀ ਜਪਣਾ। ਰਾਮ ਨਾਮ ਨਾ ਜਾਣਿਆ ਰਾਮ ਕਾ ਮੂੜੇ, ਫਿਰ ਪਾਛੇ ਪਛਤਾਏ। ਬਿਨਾਂ ਜਾਣੇ ਤੇ ਉਹ ਰਾਮ ਰਾਮ ਕਰੀ ਜਾਂਦੇ ਨੇ। ਇਹ ਰਾਮ ਰਾਮ ਉਚਾਰਦੇ ਨੇ, ਰਾਮ ਜਪਦੇ ਨਹੀਂ। ਉਚਾਰਣਾ ਕਹਿੰਦੇ ਨੇ ਇਹਨੂੰ। ਰਾਮ, ਹਾਂ, ਉਚਾਰਦੇ ਨੇ। ਹਿੰਦੂ ਰਾਮ ਨਾਮ ਉਚਰੈ, ਉਚਾਰਣ ਕਰਨ ਨੂੰ ਜਪਣਾ ਨਹੀਂ ਕਹਿੰਦੇ। ਤੇ ਪਾਰ ਕਿਵੇਂ ਉਤਰ ਜਾਏਗਾ? ਨਹੀਂ ਉਤਰ ਸਕਦਾ। ਸਾਰਾ ਸ਼ਬਦ ਇਹ ਪੰਡਤ ਦੇ ਉੱਤੇ ਲਾਇਆ ਹੋਇਆ। ਕਾਸ਼ੀ ਦੇ ਜਿਹੜੇ ਵਿਦਵਾਨ ਸੀ, ਪੰਡਤ ਸੀ, ਸੰਤ ਸੀ, ਉਹਨਾਂ ਦੇ ਖਿਲਾਫ ਹੈ ਸਾਰੀ ਗੱਲ।